ਰਸੋਈ ਦੀ ਸ਼ਾਨ ਰਹੇ Tupperware ਦੇ ਉਤਪਾਦ, ਬੋਤਲਾਂ ਤੋਂ ਲੈ ਕੇ ਲੰਚ ਬਾਕਸ ਤੱਕ ਰਹੇ ਲੋਕਾਂ ਦੀ ਪਸੰਦ। ਹੁਣ ਕੰਪਨੀ ਦਾ ਹੋਇਆ ਬੁਰਾ ਹਾਲ, ਸੇਲ ਬੁਰੀ ਤਰ੍ਹਾਂ ਡਿੱਗੀ। ਕਰਜ਼ੇ ਨੇ ਵੱਡੀਆਂ-ਵੱਡੀਆਂ ਕੰਪਨੀਆਂ ਨੂੰ ਦੀਵਾਲੀਆ ਬਣਾ ਦਿੱਤਾ ਤੇ ਮਾਲਕਾਂ ਨੂੰ ਅਰਸ਼ ਤੋਂ ਫਰਸ਼ ਤੇ ਲਿਆ ਸੁੱਟਿਆ। ਕਦੇ ਲੋਕਾਂ ਦੀ ਪਹਿਲੀ ਪਸੰਦ ਰਹੀ ਰਸੋਈ ਉਤਪਾਦਾਂ ਦੀ ਮੋਹਰੀ ਕੰਪਨੀ Tupperware ਦਾ ਵੀ ਕੁਝ ਇਸੇ ਤਰ੍ਹਾਂ ਦਾ ਹਾਲ ਹੈ। ਕੰਪਨੀ ਭਾਰੀ ਕਰਜ਼ੇ ਦੇ ਵਿੱਚ ਡੁੱਬੀ ਹੋਈ ਦੱਸੀ ਜਾ ਰਹੀ ਹੈ ਤੇ ਹੁਣ ਦੀਵਾਲੀਆ ਹੋਣ ਦੇ ਕਿਨਾਰੇ ਹੈ। ਕੰਪਨੀ ਦੇ ਉੱਤੇ 70 ਕਰੋੜ ਡਾਲਰ ਦਾ ਕਰਜ਼ਾ ਦੱਸਿਆ ਜਾ ਰਿਹਾ ਹੈ ਤੇ ਆਪਣੀਆਂ ਸਹਾਇਕ ਕੰਪਨੀਆਂ ਦੇ ਨਾਲ ਮਿਲ ਕੇ ਕੰਪਨੀ ਵੱਲੋਂ ਅਮਰੀਕਾ ਦੇ ਵਿੱਚ ਦੀਵਾਲੀਆਪਣ ਐਲਾਨੇ ਜਾਣ ਦੇ ਲਈ ਬੇਨਤੀ ਕੀਤੀ ਗਈ ਹੈ। ਕੈਮਿਸਟ ਨੇ 1946 ਚ ਕੀਤੀ ਸੀ ਕੰਪਨੀ ਦੀ ਸ਼ੁਰੂਆਤ। Tupperware ਕੰਪਨੀ ਦੀ ਸ਼ੁਰੂਆਤ ਇੱਕ ਕੈਮਿਸਟ ਐਸ ਟੱਪਰ ਨੇ ਸਾਲ 1946 ਦੇ ਵਿੱਚ ਕੀਤੀ ਸੀ। ਦਰਅਸਲ ਐਸ ਟੱਪਰ ਨੇ ਸੋਚਿਆ ਕਿ ਕੰਮਕਾਜ ਵਾਲੇ ਲੋਕਾਂ ਦਾ ਖਾਣਾ ਅਕਸਰ ਖਰਾਬ ਹੋ ਜਾਂਦਾ ਹੈ ਤੇ ਉਸ ਮੌਕੇ ਫਰਿੱਜ ਬਹੁਤ ਜ਼ਿਆਦਾ ਮਹਿੰਗੇ ਸੀ ਤੇ ਖਾਣੇ ਨੂੰ ਸਹੀ ਤਰੀਕੇ ਦੇ ਨਾਲ ਸਟੋਰ ਕਰਕੇ ਸੰਭਾਲਣ ਦੀ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਸੀ। ਟੱਪਰ ਨੇ ਸੋਚਿਆ ਕਿ ਕੁਝ ਇਸ ਤਰ੍ਹਾਂ ਦਾ ਉਤਪਾਦ ਤਿਆਰ ਕੀਤਾ ਜਾਵੇ ਜਿਸ ਨਾਲ ਖਾਣੇ ਨੂੰ ਸਹੀ ਤਰੀਕੇ ਦੇ ਨਾਲ ਸਟੋਰ ਕਰਕੇ ਸੰਭਾਲਿਆ ਜਾ ਸਕੇ। ਇਸ ਲਈ ਉਸਨੇ Tiffon ਬਾਕਸ ਬਣਾਉਣ ਬਾਰੇ ਵਿਚਾਰ ਕੀਤਾ ਤੇ ਇਸ ਤੋਂ ਬਾਅਦ ਕੰਪਨੀ ਨੇ ਵੱਡੇ ਪੱਧਰ ਤੇ ਪ੍ਰਸਿੱਧੀ ਹਾਸਲ ਕੀਤੀ ਤੇ ਹੌਲੀ-ਹੌਲੀ ਕੰਪਨੀ ਦੇ Tiffon ਬਾਕਸ ਲੋਕਾਂ ਦੀ ਪਹਿਲੀ ਪਸੰਦ ਬਣ ਗਏ। ਮੌਜੂਦਾ ਸਮੇਂ ਕੰਪਨੀ ਦਾ ਕਾਰੋਬਾਰ 70 ਮੁਲਕਾਂ ਤੱਕ ਫੈਲਿਆ ਹੋਇਆ ਹੈ। ਕਿਉਂ ਖਰਾਬ ਹੋਈ ਕੰਪਨੀ ਦੀ ਹਾਲਤ? ਸਾਲ 2020 ਤੱਕ ਸਭ ਕੁਝ ਸਹੀ ਚੱਲ ਰਿਹਾ ਸੀ ਕਿ ਅਚਾਨਕ ਦੁਨੀਆ ਨੂੰ ਕਰੋਨਾ ਵਾਇਰਸ ਨੇ ਆ ਘੇਰਿਆ। ਲੋਕਾਂ ਦੇ ਕੰਮਕਾਜ ਬੁਰੀ ਤਰ੍ਹਾਂ ਠੱਪ ਹੋ ਗਏ ਤੇ ਦਫ਼ਤਰਾਂ ਦੇ ਵਿੱਚ ਕੰਮ ਕਰਨ ਵਾਲੇ ਜ਼ਿਆਦਾਤਰ ਲੋਕਾਂ ਨੇ ਘਰ ਬੈਠ ਕੇ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਅਜਿਹੇ ਵਿੱਚ ਲੰਚ ਬਾਕਸ ਤੇ ਪੀਣ ਵਾਲੇ ਪਾਣੀ ਦੀਆਂ ਬੋਤਲਾਂ ਦੀ ਅਹਿਮੀਅਤ ਘਟ ਗਈ ਤੇ ਇਸ ਦੇ ਨਾਲ ਹੀ ਕੰਪਨੀ ਦੇ ਉਤਪਾਦ ਬਾਜ਼ਾਰ ਦੇ ਵਿੱਚ ਵਿਕਣੇ ਘੱਟ ਹੋ ਗਏ, ਕਿਉਂਕਿ ਜ਼ਿਆਦਾਤਰ ਲੋਕ ਘਰਾਂ ਦੇ ਵਿੱਚ ਹੀ ਰਹਿ ਕੇ ਖਾਣਾ ਬਣਾ ਕੇ ਖਾ ਰਹੇ ਸੀ। ਬਾਹਰ ਖਾਣਾ ਲਿਜਾਣ ਦੀ ਉਹਨਾਂ ਨੂੰ ਹੁਣ ਲੋੜ ਨਹੀਂ ਸੀ ਤੇ ਇਸ ਤੋਂ ਬਾਅਦ ਕੰਪਨੀ ਤੇ ਵਿੱਤੀ ਸੰਕਟ ਛਾ ਗਿਆ। ਕਿੰਨਾ ਹੈ ਕੰਪਨੀ ਦਾ ਕਰਜ਼ਾ? Tupperware ਕੰਪਨੀ ਕੋਲ ਤਕਰੀਬਨ 1 ਅਰਬ ਡਾਲਰ ਤੱਕ ਦੀ ਜਾਇਦਾਦ ਹੈ। ਬਲੂਮਬਰਗ ਦੀ ਰਿਪੋਰਟ ਮੁਤਾਬਿਕ ਕੰਪਨੀ 700 ਮਿਲੀਅਨ ਡਾਲਰ ਦੇ Loan ਤੇ ਚੱਲ ਰਹੀ ਹੈ। ਕਰਜ਼ਾ ਦੇਣ ਵਾਲੀਆਂ ਸੰਸਥਾਵਾਂ ਨਾਲ ਹੋਈ ਗੱਲਬਾਤ ਤੋਂ ਬਾਅਦ ਦੀਵਾਲੀਆਪਣ ਦੀ ਪ੍ਰਕਿਰਿਆ ਸ਼ੁਰੂ ਹੋ ਸਕਦੀ ਹੈ। ਬਲੂਮਬਰਗ ਦੀ ਰਿਪੋਰਟ ਦੀ ਜੇ ਮੰਨੀਏ ਤਾਂ Tupperware ਕੰਪਨੀ ਨੇ ਕਰਜ਼ੇ ਦੇ ਨਿਯਮਾਂ ਦਾ ਉਲੰਘਣ ਕੀਤਾ ਹੈ ਤੇ ਇਸ ਤੋਂ ਬਾਅਦ ਕਰਜ਼ਾ ਦੇਣ ਵਾਲੇ ਅਦਾਲਤ ਪਹੁੰਚ ਗਏ ਤੇ ਕੰਪਨੀ ਨੇ ਇਸ ਤੋਂ ਬਾਅਦ ਕਾਨੂੰਨੀ ਤੇ ਵਿੱਤੀ ਸਲਾਹਕਾਰ ਚੁਣੇ ਨੇ। ਲੇਕਿਨ ਰਿਪੋਰਟ ਇਹ ਵੀ ਕਹਿੰਦੀ ਹੈ ਕਿ 70 ਕਰੋੜ ਡਾਲਰ ਦੇ ਕਰਜ਼ੇ ਨੂੰ ਲੈ ਕੇ ਕੰਪਨੀ ਇਹ ਸੋਚ ਰਹੀ ਹੈ ਕਿ ਇਸ ਨੂੰ ਆਖਰ ਮੈਨੇਜ ਕਿਵੇਂ ਕੀਤਾ ਜਾਵੇ। Bureau report, Jagbani TV.